ਸਾਰੇ ਭੈਣ ਭਰਾਵਾਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਚੱਲਦੀ ਜਿਹੜੀ ਵਿਚਾਰ, ਮੰਗਲਵਾਰ ਦੀ ਵਿਚਾਰ ਚੱਲਦੀ ਹੈ, ਇਸ ਵਿਚਾਰ ਦੇ ਵਿੱਚ ਚੱਲਦਿਆਂ ਚੱਲਦਿਆਂ, ਬੇਸ਼ੱਕ ਅਸੀਂ ਗਿਣਤੀ ਦੇ ਵਿੱਚ ਭਾਵੇਂ ਇੰਨੇ ਕੁ ਬੈਠੇ ਹੋਏ ਆ, ਪਰ ਇੰਨਾ ਕੁ ਸੱਚੇ ਪਾਤਸ਼ਾਹ ਨੇ ਕਿਰਪਾ ਆਪਣੀ ਕਰ ਦਿੱਤੀ ਹੈ ਕਿ ਅੱਜ ਹਰ ਭੈਣ ਭਰਾ ਜਿਹੜੇ ਕੋਈ ਵੀ ਸ਼ਬਦ ਲਵੇ ਗੁਰੂ ਗ੍ਰੰਥ ਸਾਹਿਬ ਚੋਂ ਤੇ ਉਹਦੀ ਵਿਚਾਰ ਆਪੇ ਸਮਝ ਸਕਦੇ ਆ, ਆਪੇ ਕਰ ਸਕਦੇ ਆ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ 2, 2.5, 3 ਸਾਲ ਤੋਂ, ਮੈਨੂੰ ਲੱਗਦਾ 3 ਸਾਲ ਤੋਂ ਉੱਪਰ ਹੋ ਗਿਆ ਕਿ ਅਸੀਂ ਰਲ ਮਿਲ ਕੇ ਜਦੋਂ ਦੇ ਲੱਗੇ ਆ, ਤੇ ਅੱਜ ਮਾਲਕ ਦੀ ਇੰਨੀ ਬਖਸ਼ਿਸ਼ ਆ ਕਿ ਮਨ ਦੇ ਵਿੱਚ ਕੋਈ ਸ਼ਬਦ ਆਵੇ, ਕੁਛ ਵੀ ਆਵੇ, ਤਾਂ ਅਸੀਂ ਉਹਦੇ ਵਿਚਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਮਝ ਸਕਦੇ ਹਾਂ। ਮਨ ਨੂੰ ਜਿਹੜੇ ਵਿਚਾਰ ਆ, ਉਹ ਸਮਝ ਆ ਜਾਂਦੇ ਆ। ਇਸੇ ਲੜੀ ਨੂੰ ਸਮਝਣ ਵਾਸਤੇ ਚੱਲਦਿਆਂ ਚੱਲਦਿਆਂ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ 57 ਸ਼ਲੋਕ ਤੇ 59 ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਭਾਇਮਾਨ ਨੇ। ਉਹਨਾਂ ਦੇ ਵਿੱਚੋਂ ਜਿਹੜੇ ਸ਼ਬਦ ਨੇ, ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਕੋਸ਼ਿਸ਼ ਕਰ ਸਕੀਏ। ਵੈਸੇ ਤਾਂ ਸਾਨੂੰ ਸਾਰੇ ਹੀ ਸਮਝਣੇ ਚਾਹੀਦੇ ਨੇ, ਪਰ ਜਦੋਂ ਤੱਕ ਸੱਚੇ ਪਾਤਸ਼ਾਹ ਚਲਾਉਣ, ਜਦੋਂ ਤੱਕ ਕੋਸ਼ਿਸ਼ ਹੋ ਸਕੇ, ਉਦੋਂ ਤੱਕ ਆਪਾਂ ਕੋਸ਼ਿਸ਼ ਕਰਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਬਦ ਜਿਹੜੇ ਨੇ, ਉਹ ਗੌੜੀ ਰਾਗ ਤੋਂ ਹੀ ਸ਼ੁਰੂ ਹੁੰਦੇ ਨੇ। ਇਹ ਬੇਸ਼ੱਕ ਸਾਨੂੰ ਭੈਣ ਜੀ ਵੀ ਸਮਝਾਉਣਗੇ, ਪਰ ਮੈਂ ਇੱਕ ਥੋੜਾ ਜਿਹਾ ਇੱਕ, ਜਿਵੇਂ ਕਹਿੰਦੇ ਨੇ ਕਿ ਇੱਕ ਭੂਮਿਕਾ ਬੱਝ ਜਾਂਦੀ ਹੈ। ਪਹਿਲੇ ਜਿਹੜੇ ਦੋ ਰਾਗ ਨੇ, ਉਹਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਬਦ ਨਹੀਂ ਹੈਗੇ, ਗੌੜੀ ਰਾਗ ਤੋਂ ਉਹਨਾਂ ਦੇ ਸ਼ਬਦ ਸ਼ੁਰੂ ਹੁੰਦੇ ਨੇ। ਪਿਛਲੇ ਹਫਤੇ ਜਿਹੜਾ ਪਹਿਲਾ ਸ਼ਬਦ ਆ, ਉਹ ਸਾਡੇ ਵੱਡੇ ਵੀਰ ਜੀ, ਵੀਰ ਮਹਿੰਦਰਪਾਲ ਸਿੰਘ ਜੀ ਨੇ ਉਹਦੀ ਵਿਆਖਿਆ ਬੜੀ ਖੂਬਸੂਰਤ ਤਰੀਕੇ ਨਾਲ ਕੀਤੀ ਸੀ। ਅੱਜ ਉਸੇ ਲੜੀ ਦੇ ਵਿੱਚ ਦੂਸਰਾ ਸ਼ਬਦ ਹੈ ਸਾਧੋ ਰਚਨਾ ਰਾਮ ਬਣਾਈ। ਇਹਦੀ ਜਿਹੜੀ ਵਿਆਖਿਆ ਹੈ, Bhain Balvinder Kaur Ji ਕਰਨਗੇ। ਬੇਸ਼ੱਕ ਦੇਖਣ ਨੂੰ ਲੱਗਦਾ ਹੈ ਕਿ ਸ਼ਬਦ ਦੇ ਅਰਥ ਬਹੁਤ ਸਰਲ ਨੇ, ਬਿਲਕੁਲ ਸੌਖੇ ਅਰਥ ਨੇ, ਪਰ ਭੈਣ ਜੀ ਸਾਨੂੰ ਕਿਹੜੇ ਤਰੀਕੇ ਦੇ ਨਾਲ ਸਮਝਾਉਂਦੇ ਨੇ, ਇਹ ਕਿਵੇਂ ਇਹ ਰਚਨਾ ਜਿਹੜੀ ਉਹ ਸੱਚੇ ਪਾਤਸ਼ਾਹ ਨੇ ਬਣਾਈ ਆ। ਤੇ ਇਹਦੇ ਵਿੱਚ ਮੈਂ ਭੈਣ ਜੀ ਤੁਹਾਨੂੰ ਇੰਨਾ ਕੁ ਜ਼ਰੂਰ ਦੱਸ ਦਿਆਂ ਕਿ ਐਗਜ਼ਾਮਪਲ ਵਜੋਂ ਸ਼ਾਇਦ ਤੁਸੀਂ ਉਹਦੇ ਨਾਲੋਂ ਵਧੀਆ ਐਗਜ਼ਾਮਪਲਸ ਤਿਆਰ ਕੀਤੀਆਂ ਹੋਣ, ਪਰ ਆਸਾ ਕੀ ਵਾਰ ਦੇ ਵਿੱਚ ਆਪੀਨੇ ਆਪ ਸਾਜਿਓ, ਆਪੀਨੇ ਰਚਿਓ ਨਾਉ, ਦੂਈ ਕੁਦਰਤ ਸਾਜੀ ਕਰ ਆਸਣ ਡਿਠੋ ਚਾਉ। ਉਹ ਉਸ ਰਚਨਾ ਦਾ ਜ਼ਿਕਰ ਵੀ ਜੇ ਅਸੀਂ ਨਾਲ ਕਰ ਦਈਏ ਵੀ ਕਿਵੇਂ ਉਹਦੀ ਇਹ ਰਚਨਾ ਜਿਹੜੀ ਆ, ਇਹ ਸਾਰੀ ਨਾਲ ਨਾਲ ਚੱਲਦੀ ਆ ਤੇ ਉਹਨੇ ਇਹ ਰਚਨਾ ਬਣਾਈ ਹੋਈ ਆ, ਉਹ ਆਪ ਕੁਦਰਤ, ਆਪ ਸੈਭੰ, ਆਪ ਸਮਾਇਆ ਹੋਇਆ ਵਾ। ਸੋ ਭੈਣ ਜੀ ਇਸ ਵਿਚਾਰ ਨੂੰ ਸ਼ੁਰੂ ਕਰਨਗੇ। ਆਪਾਂ ਸਾਰੇ ਇਸ ਵਿਚਾਰ ਦਾ ਲਾਹਾ ਲੈ ਕੇ ਤੇ ਭੈਣ ਜੀ ਜੋ ਸਮਝਾਉਣਗੇ ਉਹਦੇ ਅਨੁਸਾਰ ਅਸੀਂ ਸਮਝਾਂਗੇ ਤੇ ਇਸ ਸ਼ਬਦ ਦੇ ਅਨੁਸਾਰ ਅਸੀਂ ਹੌਲੀ ਹੌਲੀ ਚੱਲਣ ਦੀ ਕੋਸ਼ਿਸ਼ ਕਰਾਂਗੇ। ਓਵਰ ਟੂ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹਿਲਾ ਨੌਵਾਂ।
ਸਾਧੋ ਰਚਨਾ ਰਾਮ ਬਨਾਈ। ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸ ਪਰਾਨੀ, ਹਰ ਮੂਰਤ ਬਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਣ ਆਈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸ਼ਰਨਾਈ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਲਿਖਿਆ ਹੋਇਆ ਇਹ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਨੰਬਰ 219 ਤੇ ਸੁਭਾਇਮਾਨ ਹੈ। ਇਸ ਵਿੱਚ ਸਾਰੀ ਮਾਨਵਤਾ ਨੂੰ ਇਹ ਸਮਝਾਇਆ ਗਿਆ ਹੈ ਕਿ ਹੇ ਸੰਤ ਜਨੋ, ਹੇ ਸਾਧ ਜਨੋ, ਸਾਰੀ ਸ੍ਰਿਸ਼ਟੀ ਪ੍ਰਭੂ ਪਰਮੇਸ਼ਵਰ ਦੀ ਬਣਾਈ ਹੋਈ ਹੈ। ਇਸ ਸ੍ਰਿਸ਼ਟੀ ਵਿੱਚ ਕੁਝ ਵਸਤੂਆਂ ਆਪੇ ਹੀ ਵਿਨਾਸ਼ ਹੋ ਜਾਂਦੀਆਂ ਹਨ ਅਤੇ ਕੁਝ ਸਥਿਰ ਨਜ਼ਰ ਆਉਂਦੀਆਂ ਹਨ। ਪਰਮਾਤਮਾ ਦੇ ਇਸ ਖੇਲ ਨੂੰ ਸਮਝਣਾ ਬਹੁਤ ਔਖਾ ਹੈ। ਇਹ ਉਸਨੇ ਜਗਤ ਦੀ ਅਚਰਜ ਰਚਨਾ ਕੀਤੀ ਹੈ ਕਿ ਇੱਕ ਮਨੁੱਖ ਤਾਂ ਮਰਦਾ ਹੈ ਤੇ ਦੂਸਰਾ ਮਨੁੱਖ ਉਸ ਨੂੰ ਮਰਦਿਆਂ ਦੇਖ ਕੇ ਵੀ ਆਪਣੇ ਆਪ ਨੂੰ ਸਦਾ ਸਥਿਰ ਰਹਿਣ ਵਾਲਾ ਸਮਝਦਾ ਹੈ। ਇਹ ਇੱਕ ਅਚਰਜ ਤਮਾਸ਼ਾ ਹੈ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਮਰ ਗਏ, ਉਹਨਾਂ ਨੂੰ ਤਾਂ ਇਹ ਸਮਝਦਾ ਹੈ ਕਿ ਤੁਰ ਗਏ ਤੇ ਆਪਣੇ ਆਪ ਨੂੰ ਅਸਥਿਰ ਮੰਨੀ ਬੈਠਾ ਹੈ। ਰਹਾਉ। ਕਾਮ ਕ੍ਰੋਧ ਮੋਹ ਬਸ ਪਰਾਨੀ, ਹਰ ਮੂਰਤ ਬਿਸਰਾਈ। ਭਾਵ ਕਾਮ, ਕ੍ਰੋਧ, ਮੋਹ ਦੇ ਅਧੀਨ ਹੋ ਕੇ ਮਨੁੱਖ ਪਰਮਾਤਮਾ ਦੀ ਉਸ ਹਸਤੀ ਨੂੰ ਭੁੱਲ ਜਾਂਦਾ ਹੈ ਤੇ ਵਿਕਾਰਾਂ ਵਿੱਚ ਖਚਤ ਰਹਿੰਦਾ ਹੈ। ਇਹਨਾਂ ਵਿਸ਼ੇ ਵਿਕਾਰਾਂ ਅਤੇ ਅਗਿਆਨਤਾ ਕਰਕੇ ਮਨੁੱਖ ਆਪਣੇ ਝੂਠੇ ਤਨ ਨੂੰ ਸੱਚਾ ਕਰਕੇ ਮੰਨਦਾ ਹੈ। ਭਾਵ ਉਸ ਨੂੰ ਇਹ ਯਾਦ ਹੀ ਨਹੀਂ ਰਹਿੰਦਾ ਕਿ ਉਸਨੇ ਵੀ ਇੱਕ ਦਿਨ ਚਲੇ ਜਾਣਾ ਹੈ।
ਪੰਨਾ ਨੰਬਰ 178 ਦੇ ਉੱਪਰ ਗੁਰੂ ਅਰਜਨ ਦੇਵ ਜੀ ਦਾ ਗੌੜੀ ਗਵਾਲਰੀ ਰਾਗ ਵਿੱਚ ਇਹ ਸ਼ਬਦ, ਜਿਸ ਵਿੱਚ ਉਹਨਾਂ ਨੇ ਸਾਨੂੰ ਸਮਝਾਇਆ ਹੈ, ਅਗਲੇ ਮੂਏ ਸੇ ਪਾਛੈ ਪਰੇ, ਜੋ ਉਬਰੇ ਸੇ ਬੰਧ ਲੱਕ ਖਰੇ। ਜਿਹ ਧੰਦੇ ਮੈਂ ਓਇ ਲਪਟਾਏ, ਉਨ ਤੇ ਦੁਗੁਣ ਦ੍ਰਿੜੀ ਉਨ ਮਾਏ। ਭਾਵ ਮਨੁੱਖ ਆਪਣੇ ਵੱਡੇ ਵਡੇਰੇ ਜੋ ਮਰ ਚੁੱਕੇ ਹੁੰਦੇ ਹਨ, ਉਹਨਾਂ ਤੋਂ ਵੀ ਨਹੀਂ ਸਿੱਖਦਾ ਕਿ ਉਹ ਸਾਰੀ ਜੋੜੀ ਹੋਈ ਮਾਇਆ ਇੱਥੇ ਹੀ ਛੱਡ ਕੇ ਚਲੇ ਗਏ ਹਨ ਤੇ ਉਹ ਆਪ ਲੱਕ ਬੰਨ੍ਹ ਕੇ ਮਾਇਆ ਜੋੜਨ ਲਈ ਖੜੇ ਹੋ ਜਾਂਦੇ ਹਨ। ਜਿਹੜੇ ਧੰਦਿਆਂ ਵਿੱਚ ਉਹਨਾਂ ਦੇ ਵੱਡੇ ਵਡੇਰੇ ਫਸੇ ਹੋਏ ਸਨ, ਉਹਨਾਂ ਤੋਂ ਦੂਣੀ ਮਾਇਆ ਦੀ ਪਕੜ ਉਹ ਆਪ ਬਣਾ ਲੈਂਦੇ ਹਨ। ਪਰ ਇਹ ਉਸ ਦੀ ਭੁੱਲ ਹੈ। ਝੂਠਾ ਧਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਣ ਆਈ। ਜੀਵਨ ਨੂੰ ਇਸ ਤਰ੍ਹਾਂ ਮੰਨਣਾ ਚਾਹੀਦਾ ਹੈ ਜਿਸ ਤਰ੍ਹਾਂ ਰਾਤ ਨੂੰ ਸੁਪਨਾ ਆਉਂਦਾ ਹੈ। ਸੁਪਨੇ ਬਾਰੇ ਸਾਨੂੰ ਸਮਝਣ ਦੀ ਜ਼ਿਆਦਾ ਲੋੜ ਨਹੀਂ ਹੈ। ਸੁਪਨਾ ਸ਼ਬਦ ਤੋਂ ਹੀ ਸਾਨੂੰ ਸਮਝ ਆ ਜਾਂਦੀ ਹੈ ਕਿ ਸੁਪਨਾ ਕਦੀ ਸੱਚ ਨਹੀਂ ਹੁੰਦਾ। ਜਦੋਂ ਤੱਕ ਅਸੀਂ ਸੁੱਤੇ ਰਹਿੰਦੇ ਹਾਂ, ਸੁਪਨਾ ਸਾਨੂੰ ਸੱਚਾ ਲੱਗਦਾ ਹੈ। ਨੀਂਦ ਖੁੱਲਣ ਤੇ ਜਦੋਂ ਅਸੀਂ ਜਾਗਦੇ ਹਾਂ ਤੇ ਸੁਪਨਾ ਨਾਲ ਹੀ ਖਤਮ ਹੋ ਜਾਂਦਾ ਹੈ। ਇਸੇ ਕਰਕੇ ਬਾਣੀ ਵਿੱਚ ਬਾਰ-ਬਾਰ ਮਨੁੱਖ ਨੂੰ ਸੁਚੇਤ ਕੀਤਾ ਗਿਆ ਹੈ ਕਿ ਹੇ ਮਨੁੱਖ, ਤੂੰ ਸੁਪਨਿਆਂ ਵਿੱਚੋਂ ਬਾਹਰ ਆ ਜਾ। ਗੁਰੂ ਤੇਗ ਬਹਾਦਰ ਜੀ ਦੀ ਹੀ ਬਾਣੀ ਸ਼ਲੋਕ ਮਹੱਲਾ ਨੌਵਾਂ ਵਿੱਚ ਉਹਨਾਂ ਨੇ ਬਹੁਤ ਬਖੂਬੀ ਨਾਲ ਸਮਝਾਇਆ ਹੈ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਰਾਗ ਬਿਲਾਵਲ ਵਿੱਚ ਗੁਰੂ ਅਰਜਨ ਦੇਵ ਜੀ ਨੇ ਵੀ ਸਾਨੂੰ ਇਸ ਸ਼ਬਦ ਨੂੰ ਬੜੀ ਅੱਛੀ ਤਰ੍ਹਾਂ ਸਮਝਾਇਆ ਹੈ। ਜੈਸੇ ਸੁਪਨਾ ਰੈਨ ਕਾ, ਤੈਸਾ ਸੰਸਾਰ। ਦ੍ਰਿਸ਼ਟਮਾਨ ਸਭ ਵਿਨਸੀਐ, ਕਿਆ ਲੱਗੈ ਗਵਾਰ। ਉਹ ਸਾਨੂੰ ਸਮਝਾ ਰਹੇ ਹਨ, ਦੱਸ ਰਹੇ ਹਨ ਕਿ ਇਹ ਸਭ ਨਾਸ਼ਵੰਤ ਹੈ। ਹੇ ਮਨੁੱਖ, ਤੂੰ ਕਿਉਂ ਇਸ ਦੇ ਪਿੱਛੇ ਲੱਗਾ ਹੋਇਆ ਹੈ? ਇਹ ਸਭ ਕੁਝ ਜੋ ਤੂੰ ਕਰ ਰਿਹਾ ਹੈ, ਇਹ ਇੱਕ ਦਿਨ ਨਾਸ ਹੋ ਜਾਏਗਾ।
ਮਨ ਨੂੰ ਸਮਝਾਉਣ ਵਾਸਤੇ ਗੁਰਬਾਣੀ ਵਿੱਚ ਕਈ ਪ੍ਰਕਾਰ ਦੀਆਂ ਐਗਜ਼ਾਮਪਲ ਲਈਆਂ ਗਈਆਂ ਹਨ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸ਼ਰਨਾਈ। ਜਿਸ ਤਰ੍ਹਾਂ ਬੱਦਲਾਂ ਦੀ ਛਾਂ ਜੇਠ ਹਾੜ ਦੇ ਮਹੀਨੇ ਵਿੱਚ ਕੜਕਦੀ ਹੋਈ ਧੁੱਪ ਵਿੱਚ ਇਨਸਾਨ ਵਿਆਕੁਲ ਹੋ ਜਾਂਦਾ ਹੈ ਅਤੇ ਥੋੜਾ ਜਿਹਾ ਬੱਦਲ ਆਉਣ ਤੇ ਉਸ ਦੀ ਛਾਂ ਉਸ ਨੂੰ ਬਹੁਤ ਸਕੂਨ ਦਿੰਦੀ ਹੈ, ਪਰ ਉਹ ਪਰਮਾਨੈਂਟ ਨਹੀਂ ਹੁੰਦੀ। ਇਨਸਾਨ ਭੁੱਲ ਜਾਂਦਾ ਹੈ ਕਿ ਇਹ ਟੈਂਪਰੇਰੀ ਹੈ। ਜਿਸ ਤਰ੍ਹਾਂ ਹੀ ਹਵਾ ਦਾ ਝੋਂਕਾ ਆਉਂਦਾ ਹੈ, ਬੱਦਲ ਉੱਡ ਜਾਂਦੇ ਹਨ, ਫਿਰ ਉਸ ਨੂੰ ਧੁੱਪ ਮਹਿਸੂਸ ਹੁੰਦੀ ਹੈ ਤੇ ਉਸ ਦਾ ਝੂਠਾ ਮਨ ਉਸ ਬੱਦਲਾਂ ਨੂੰ ਹੀ ਸੱਚ ਸਮਝਦਾ ਹੈ। ਜਦੋਂ ਅਸੀਂ ਆਪਣੇ ਵਿਕਾਰਾਂ ਉੱਪਰ ਕਾਬੂ ਪਾ ਕੇ ਸੱਚ ਦੇ ਰਸਤੇ ਤੇ ਚੱਲ ਪੈਂਦੇ ਹਾਂ, ਤਾਂ ਗੁਰੂ ਦੀ ਕਿਰਪਾ ਦੁਆਰਾ ਸਾਨੂੰ ਸੋਝੀ ਹੋ ਜਾਂਦੀ ਹੈ। ਅਸੀਂ ਜਗਤ ਦੇ ਇਸ ਝੂਠੇ ਮੋਹ ਤੋਂ ਉੱਪਰ ਉੱਠ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।